ਹਾਂਜੀ, ਅੱਜ ਲੈਣ ਆ ਗਏ ਹਾਂ ਬਾਲਣ ਵਿਆਹ ਲਈ। ਤੁਸੀਂ ਦੇਖ ਸਕਦੇ ਹੋ, ਨਾਲ ਲੈ ਕੇ ਆਏ ਹਾਂ ਜਮਦੂਤ ਦਾ ਝੋਟਾ, ਉਹਦੇ ਤੇ ਬਾਲਣ ਲਿਆ ਲੱਦ ਤੇ ਹੁਣ ਚੱਲਦੇ ਹਾਂ ਘਰ ਨੂੰ ਬਾਲਣ ਲੈ ਕੇ। ਹੁਣ ਚੱਲੇ ਹਾਂ ਰੋਡ ਤੇ, ਸੁੱਖ ਚਲਾ ਰਿਹਾ ਜਮਦੂਤ ਦਾ ਝੋਟਾ ਤੇ ਮੈਂ ਬੈਠਾ ਮਗਰ। ਤੇ ਇਸ ਤੋਂ ਬਾਅਦ ਅਸੀਂ ਸ਼ੋਪਿੰਗ ਕਰਨ ਵੀ ਜਾਣਾ ਅੱਜ, ਬੂਟ ਤੇ ਕੱਪੜੇ ਲੈ ਕੇ ਆਉਣੇ ਆ। ਤੇ ਪਹਿਲਾਂ ਬਾਲਣ ਅਸੀਂ ਕਿਹਾ ਲੈ ਆਈਏ, ਬਾਅਦ 'ਚ ਲੈ ਕੇ ਆਵਾਂਗੇ। ਤੇ ਤੁਹਾਨੂੰ ਰੋਡ ਦਿਖਾ ਦਿੰਦਾ ਮੈਂ। ਇਹ ਰੋਡ ਦੇਖ ਲਓ, ਇਹ ਮੇਨ ਬਾਜ਼ਾਰ ਆ ਗਿਆ ਜਿੱਥੇ ਬੱਸ ਵਗੈਰਾ ਰੁਕਦੀ ਹੈ ਮੇਨ, ਇੱਥੇ ਸਾਰਾ ਕੁਝ ਮਿਲਦਾ। ਤੇ ਪਰ ਆਪਾਂ ਮੁਕਤਸਰ ਜਾਣਾ, ਇੱਥੋਂ ਨਹੀਂ ਲੈਣਾ ਬੂਟ ਕੱਪੜੇ, ਮੁਕਤਸਰੋਂ ਲੈ ਕੇ ਆਵਾਂਗੇ। ਤੇ ਕੰਮ ਨਿਬੇੜ ਕੇ ਚੱਲਦੇ ਹਾਂ ਮੁਕਤਸਰ। ਹਾਂਜੀ, ਹੁਣ ਆ ਗਏ ਹਾਂ ਮੁਕਤਸਰ ਸ਼ੋਪਿੰਗ ਕਰਨ ਵਾਸਤੇ। ਦੇਖੋ ਜੱਗਾ ਸ਼ਰਟ ਪਸੰਦ ਕਰ ਰਿਹਾ, ਪਾ ਪਾ ਕੇ ਦੇਖ ਰਿਹਾ ਤੇ ਸੁੱਖ ਬੈਠਾ, ਕਹਿੰਦਾ ਮੈਂ ਬਾਅਦ ਚ ਲਊਂਗਾ। ਤੇ ਮੈਂ ਇੱਕ ਜੀਨ ਦੀ ਪੈਂਟ ਤੇ ਸ਼ਰਟ ਲੈ ਲਈ ਆ ਤੇ ਇੱਕ ਫੋਰਮਲ ਲੈ ਲਈ ਆ ਤੇ ਬੂਟ ਲੈਣੇ ਬਾਕੀ ਹਜੇ। ਤੇ ਇਹ ਨਾਲ ਸੁੱਖ ਬੈਠਾ ਮੇਰੇ, ਜੱਗਾ ਕਰੀ ਜਾਂਦਾ ਚੂਜ਼। ਕੱਪੜੇ ਲੈਣ ਤੋਂ ਬਾਅਦ ਅਸੀਂ ਆ ਗਏ ਸੀ ਬੂਟਾਂ ਵਾਲੀ ਦੁਕਾਨ 'ਤੇ, ਤੁਸੀਂ ਦੇਖ ਸਕਦੇ ਹੋ। ਤੇ ਇੱਥੋਂ ਬੂਟ ਮੈਨੂੰ ਪਸੰਦ ਆਏ, ਮੈਂ ਤਾਂ ਲੈ ਲਏ ਸੀ, ਇਹਨਾਂ ਦੋਵਾਂ ਨੂੰ ਪਸੰਦ ਨਹੀਂ ਆਏ, ਇਹ ਕਹਿੰਦੇ ਅਸੀਂ ਹੋਰ ਸ਼ੋਪ ਤੋਂ ਲਵਾਂਗੇ। ਤੇ ਇੱਥੋਂ ਇਹਨਾਂ ਨੇ ਬੂਟ ਨਹੀਂ ਲਏ ਤੇ ਮੈਨੂੰ ਬੂਟ ਪਸੰਦ ਆ ਗਏ ਸੀ, ਮੈਂ ਲੈ ਲਏ ਇੱਥੋਂ। ਤੇ ਹੁਣ ਆਪਾਂ ਇਹਨਾਂ ਨੂੰ ਹੋਰ ਦੁਕਾਨ ਤੋਂ ਦਵਾਵਾਂਗੇ। ਤੇ ਬੂਟ ਤਾਂ ਬੜੇ ਘੈਂਟ ਘੈਂਟ ਆ, ਪਰ ਆਪੋ ਆਪਣੀ ਪਸੰਦ ਹੁੰਦੀ ਹੈ, ਇਹਨਾਂ ਨੂੰ ਨਹੀਂ ਆਏ ਪਸੰਦ। ਸ਼ੋਪਿੰਗ ਕਰਦੇ ਕਰਦੇ ਸਾਨੂੰ ਹੋ ਗਈ ਸੀ ਸ਼ਾਮ ਤੇ ਜਦੋਂ ਘਰੇ ਆਏ ਤੇ ਬੈਂਗਲ ਸਰਮਨੀ ਦਾ ਫੰਕਸ਼ਨ ਕਰਨਾ ਸੀ। ਤੁਸੀਂ ਦੇਖ ਸਕਦੇ ਹੋ ਫੰਕਸ਼ਨ ਚੱਲ ਰਿਹਾ ਬੈਂਗਲ ਸਰਮਨੀ ਦਾ। ਤੇ ਜਿਹੜੀ ਕੁੜੀ ਦਾ ਵਿਆਹ, ਉਹਦੀਆਂ ਫਰੈਂਡਸ ਆਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਸਾਰੀਆਂ ਹੀ। ਤੇ ਉਹਨਾਂ ਨੇ ਕਰਨੀ ਹੁੰਦੀ ਬੈਂਗਲ ਸਰਮਨੀ। ਬੈਂਗਲ ਸਰਮਨੀ ਦੀ ਰਸਮ ਖਤਮ ਹੋਣ ਤੋਂ ਬਾਅਦ ਕੁੜੀਆਂ ਕਹਿੰਦੀਆਂ ਸਾਡੀ ਇੱਕ ਇੱਦਾਂ ਵੀਡੀਓ ਬਣਾ ਦਿਓ। ਦੇਖੋ ਕਿੱਡੀ ਸੋਹਣੀ ਵੀਡੀਓ ਆ ਰਹੀ ਆ ਤੇ ਮੈਂ ਵੀਡੀਓ ਬਣਾਉਣ ਲੱਗ ਗਿਆ ਸੀ। ਬਹੁਤ ਘੈਂਟ ਵੀਡੀਓ ਆ ਰਹੀ ਆ। ਹੱਥਾਂ ਦੇ ਵਿੱਚ ਫੁੱਲ ਫੜੇ ਹੋਏ ਆ ਗੁਲਾਬ ਦੇ, ਤੁਸੀਂ ਦੇਖ ਸਕਦੇ ਹੋ। ਵਿਆਹ ਵਿੱਚ ਇੱਦਾਂ ਦੀਆਂ ਛੋਟੀਆਂ ਛੋਟੀਆਂ ਰਸਮਾਂ ਰੰਗ ਬੰਨ੍ਹ ਦਿੰਦੀਆਂ। ਤੁਸੀਂ ਦੇਖ ਸਕਦੇ ਕਿੱਡਾ ਸੋਹਣਾ ਫੰਕਸ਼ਨ ਹੋਇਆ, ਛੋਟਾ ਜਿਹਾ ਫੰਕਸ਼ਨ ਸੀ, ਕਿੱਡਾ ਵਧੀਆ ਹੋਇਆ। ਹਾਂਜੀ, ਅੱਜ ਦਾ ਇਹ Vlog ਕਰਦੇ ਹਾਂ ਇੱਥੇ ਹੀ ਸਮਾਪਤ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਜਲਦੀ ਹੀ ਅਗਲੀ ਵੀਡੀਓ 'ਚ, ਉਦੋਂ ਤੱਕ ਸਾਰਿਆਂ ਨੂੰ ਬਾਏ ਬਾਏ।